ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਹੀਫਰ ਬੱਸੀਆਂ ਸੇਲ ਲਈ ਲੈ ਕੇ ਆਏ ਆਂਗੇ। ਛੇ ਦੀਆਂ ਛੇ ਬਾਈ ਆ ਗਈਆਂ ਟੌਪ ਕੁਆਲਿਟੀ ਦੀਆਂ ਤੇ ਟੀਕਾ ਲੈਣ ਦੇ ਬਿਲਕੁਲ ਜਮਾਂ ਜਿਹਨੂੰ ਆਪਾਂ ਕਹਦੀਏ ਤਿਆਰ ਹੀ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਕੁਲਵਿੰਦਰ?
ਬਹੁਤ ਵਧੀਆ ਚੜ੍ਹਦੀ, ਬਹੁਤ ਵਧੀਆ ਚੱਲਦਾ ਵੀਰੇ ਕੰਮ ਤਾਂ।
ਕਿਵੇਂ ਚੱਲਦਾ ਕੰਮ ਕਾਰ? ਠੀਕ ਹੈ ਬਾਈ।
ਹਾਂਜੀ ਹਾਂਜੀ ਵੀਰੇ, ਛੇ ਬੱਚੀਆਂ ਜੀ।
ਤੇ ਅੱਜ ਫਿਰ ਛੇ ਵੱਸੀਆਂ ਹੈ? ਠੀਕ ਆ। ਤੇ ਮੁੱਲ ਕਿਵੇਂ ਰਹਿਣਗੇ ਬਾਈ ਅੱਜ?
ਹਾਂ, ਮੁੱਲ ਆਪਾਂ ਫੋਨ ਤੇ ਹੀ ਕਰਾਂਗੇ ਜੀ, ਮੁੱਲ ਜਾਇਜ਼ ਹੀ ਹੋਣਗੇ।
ਠੀਕ ਆ।
ਹਾਂਜੀ ਹਾਂ।
ਮੁੱਲ ਬਾਈ ਮੰਨ ਕੇ ਚਲੋ ਅੱਗੇ ਵੀ ਜਾਇਜ਼ ਕਰਦਾ ਬਾਈ, ਮੁੱਲ ਬਾਈ ਕਹਿੰਦਾ ਅੱਜ ਵੀ ਜਾਇਜ਼ ਹੋਣਗੇ।
ਹਾਂਜੀ ਹਾਂਜੀ।
ਨਾਮ ਤੇ ਬਾਈ ਆਪਣਾ ਐਡਰੈਸ?
ਨਾਮ ਹੈ ਜੀ ਕੁਲਵਿੰਦਰ ਸਿੰਘ ਆ, ਪਿੰਡ ਆਪਣਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂ ਕੇ।
ਹੂੰ
ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ, ਆਪਾਂ ਅਹ, ਸਾਰੀ ਵੀਡੀਓ ਦੇਖ ਲੈਣ ਮੇਰੇ ਭਰਾ ਜਿਹੜੇ ਵੀ ਵੇਖਦੇ ਹਨ, ਸਾਰੀ ਡਿਟੇਲ ਆਪਾਂ ਬੱਚੀਆਂ ਦੀ ਵਿੱਚ ਹੀ ਦੇਵਾਂਗੇ।
ਠੀਕ ਹੈ,
ਹਾਂ
ਕਿਉਂਕਿ ਬਾਈ ਗੱਲ ਇਹ ਆ ਕਿ ਵੀ ਜਿਹੜੀ ਇਹ ਵੀਡੀਓ ਆ ਤੁਹਾਡੇ ਕੰਮ ਆਉਣ ਵਾਲੀ ਆ, ਕਿਉਂਕਿ ਮੂਹਰੇ ਹੁਣ ਚਾਰ ਪਾਇਆ ਵਾ ਕਿ ਨਹੀਂ ਬਾਈ?
ਹਾਂਜੀ ਹਾਂ, ਪੂਰੀ ਪ੍ਰੋਪਰ ਡਿਟੇਲ ਦੇਵਾਂਗੇ।
ਹੂੰ
ਬਾਕੀ ਜੇ ਕਿਸੇ ਵੀਰ ਨੇ ਆਨਲਾਈਨ ਮੰਗਵਾਉਣੀਆਂ ਹੈਗਾ, ਜੋ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ ਦਿਖਾਵਾਂਗੇ ਉਹੀ ਹੋਊਗਾ, ਕੋਈ ਗਲਤ ਆਪਾਂ ਇਨਫੋਰਮੇਸ਼ਨ ਨਹੀਂ ਦਿੰਦੇ।
ਠੀਕ ਆ, ਠੀਕ ਹੈ ਬਾਈ।
ਹਾਂਜੀ
ਜਿਹੜਾ ਮੰਨ ਕੇ ਚਲੋ ਹੋਊਗਾ ਉਹੀ ਦੱਸਿਆ ਜਾਊ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਬਾਈ। ਤੇ ਬਾਈ ਜੇ ਆਫਰ ਦੀ ਗੱਲ ਕਰੀਏ ਤਾਂ ਕਿਵੇਂ ਰਹੂ ਅੱਜ ਆਫਰ?
ਆਫਰ ਆਪਣਾ ਪਹਿਲਾਂ ਵਾਲਾ ਹੀ ਹੁੰਦਾ ਜੀ, ਜੇ ਕੋਈ ਇਕੱਠੀਆਂ ਲੈਂਦਾ ਸਾਰੀਆਂ ਤਾਂ ਆਪਣਾ ਪੂਰੇ ਪੰਜਾਬ ਦਾ ਜਿਹੜਾ ਕਿਰਾਇਆ ਫ੍ਰੀ ਹੁੰਦਾ।
ਹੂੰ ਠੀਕ ਆ,
ਹਾਂਜੀ, ਜੇ ਕੋਈ ਤਿੰਨ ਲੈਂਦਾ ਤਾਂ ਵੀ ਆਪਣਾ ਪੰਜਾਬ ਦਾ ਕਿਰਾਇਆ ਫ੍ਰੀ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਪਹਿਲੇ ਨੰਬਰ ਵਾਲੇ ਬੱਚੇ ਤੋਂ ਸਟਾਰਟ ਕਰ ਦਈਏ, ਕਿੰਨੀ ਉਮਰ ਦਾ?
ਇਹ ਬਾਈ ਜੀ ਤੇਰਾਂ ਮਹੀਨੇ ਉਮਰ ਆ, ਦੰਦ ਵੀ ਚੈੱਕ ਕਰਾਵੇਂ, ਦੰਦੋਂ ਖੀਰੀ ਆ ਤੇ ਇਹ ਹੀਟ ਦੇ ਵਿੱਚ ਆ, ਤਾਰਾਂ ਦੇ ਰਹੀ ਆ ਬੱਚੀ।
ਹੂੰ ਠੀਕ ਹੈ ਬਾਈ। ਹੀਟ ਦੇ ਵਿੱਚ ਆ, ਝੋਲੀ ਆਪਾਂ ਚੈੱਕ ਕਰਾਈਏ ਬਾਈ।
ਆ ਝੋਲੀ ਦੇਖੋ, ਹਾਂ ਲੱਗਦੀ ਆ ਨਾ ਕਿ ਜਿਵੇਂ ਚਾਰ ਪੰਜ ਮਹੀਨੇ ਦੀ ਗੱਭਣ ਬੱਚੀ ਹੁੰਦੀ ਉਵੇਂ ਆ, ਤੇ ਕੱਦ ਅੰਦਾਜ਼ਾ ਲਾ ਲਓ, ਠੀਕ ਆ।
ਬਾਈ ਮੈਂ ਕਹਣਾ ਬੜੀ ਕਮਾਲ ਆ ਗਈ ਝੋਲੀ ਹਨਾ ਬਾਈ। ਮੈਂ ਕਹਣਾ ਹੂੰ ਸਹੀ ਗੱਲ ਆ।
ਆ ਮੇਰਾ ਛੇ ਫੁੱਟ ਤੋਂ ਪਲੱਸ ਆ ਕੱਦ, ਉਸ ਹਿਸਾਬ ਨਾਲ ਅਗਲਾ ਅੰਦਾਜ਼ਾ ਲਾ ਲੇ।
ਹੂੰ
ਬੱਚੀ ਛੋਟੀ ਨਹੀਂ, ਬੱਚੀ ਪੂਰੀ ਵੱਡੀ ਆ।
ਹੂੰ ਸਹੀ ਗੱਲ ਆ।
ਹਾਂਜੀ
ਫੁੱਲ ਹਾਈਟ ਫੁੱਲ ਕੱਦ ਚ ਆ ਜਾਂਦੀ ਆ ਬਾਈ ਬੱਸੀ। ਤੇ ਆਪਾਂ ਤੋਰਾ ਤਾਰਾ ਵੀ ਤੁਹਾਨੂੰ ਬੱਸੀ ਦਾ ਚੈੱਕ ਕਰਵਾਵਾਂਗੇ। ਬਾਕੀ ਬਰੀਡ ਸੈਨਿੰਗ ਚਮਕ ਇੱਕ ਨੰਬਰ ਆ। ਬਰੀਡਾਂ ਮੈਂ ਮੰਨ ਕੇ ਚੱਲੋ ਵੀ ਬਾਈ ਅੱਗੇ ਵੀ ਚੰਗੀ ਲਿਆਉਂਦਾ ਕਿ ਨਹੀਂ ਬਾਈ?
ਬਿਲਕੁਲ, ਭਲੇ ਸਮੇਂ ਵਿੱਚ ਜਾਨਵਰ ਆ, ਇਹ ਨਹੀਂ ਪਾਲਣੀਆਂ ਪੈਣਗੀਆਂ ਸਾਂਭਣੀਆਂ ਪੈਣ।
ਹੂੰ ਸਹੀ ਗੱਲ ਆ। ਲੈ ਫੇਸ ਚੈੱਕ ਕਰੋ ਬਾਈ।
ਦੇਖੋ
ਬਾਈ ਕੁਲਵਿੰਦਰ, ਮੈਂ ਕਹਣਾ ਬਾਹਲੀ ਪਲੀ ਵੀ ਆ ਹਨਾ।
ਬਾਹਲੀ ਪਲੀ ਵੀ ਆ ਤੇ ਫੁੱਲ ਵੱਡੇ ਕੱਦ ਦੇ ਵਿੱਚ ਆ ਬੱਚੀ, ਦੇਖੋ।
ਹੂੰ ਤੇ ਐ ਲਾ ਲਓ ਵੀ ਸਰੀਰ ਨਾ ਲੁਗ ਲੁਗ ਕਰਦਾ, ਆਪਾਂ ਕਹਦੀਏ ਜਿਵੇਂ ਪਤਲਾ ਅੰਗ ਆ ਗਿਆ ਹਨਾ।
ਹਾਂਜੀ ਹਾਂ, ਪੂਰੀ ਸਟ੍ਰੇਟਨੈਸ ਆ।
ਹੂੰ ਸਹੀ ਗੱਲ। ਲੈ ਕਿਆ ਬਾਤ ਆ।
ਦੇਖੋ ਜਿਹੜੇ ਪਿੱਠ ਪੁੜਾ ਵੇਖੋ ਸਿੱਧੇ ਜਮਾ ਬਿਲਕੁਲ।
ਉੱਤੇ ਆ ਤੋਂ ਪੱਧਰੋਂ ਚਾਰ ਥਣ, ਕਿਆ ਬਾਤ ਆ ਬਾਈ।
ਹਾਂਜੀ ਜਮਾ ਤਿਆਰ ਆ।
ਬਾਕੀ ਸੈਨਿੰਗ ਬੱਚੇ ਦੀ ਬਰੀਡ।
ਦੰਦ ਵੀ ਆਪਾਂ ਚੈੱਕ ਕਰਵਾ ਦਿੰਦੇ।
ਹੂੰ ਦੰਦ ਵੀ ਚੈੱਕ ਕਰਵਾ
ਥੋੜੇ ਨਾ ਖੁੱਲੀਆਂ ਜਿਹੀਆਂ ਕਰਕੇ ਔਲ ਮਾਰ ਲੈ।
ਪੂਰਾ ਧੱਕਾ ਕਰਦੀ ਆ ਹਨਾ।
ਹਾਂਜੀ ਹਾਂਜੀ
ਕਿਆ ਬਾਤ ਆ ਬਾਈ। ਬਾਈ ਖੁਰਾਕ ਖਾਧੀ ਵੀ ਅਸਲ ਵਿੱਚ ਜੇ ਗੱਲ ਕਰੀਏ।
ਬਿਲਕੁਲ। ਦੇਖੋ
ਹੂੰ, ਕੱਚੀ ਖੀਰੀ ਆ, ਸਹੀ ਗੱਲ ਆ ਬਾਈ।
ਕੱਚੀ ਖੀਰੀ ਆ ਬਿਲਕੁਲ।
ਖੀਰੀ ਆ ਗਈ ਬਾਈ ਜਮਾ। ਜ਼ੋਰ ਥੋੜਾ ਜਿਹਾ ਲਾਉਂਦੀ ਕਿਉਂ ਆ ਬਾਈ?
ਜ਼ੋਰ ਬਈ ਪਲੀ ਵੀ ਆ, ਖਾਧੀ ਵੀ ਆ, ਫੀਡ ਖਾਧੀ ਵੀ ਆ।
ਕਿਉਂਕਿ ਖੁਰਾਕ ਖਾਧੀ ਵੀ ਆ। ਹੂੰ, ਸਹੀ ਗੱਲ ਆ। ਫੀਡ ਤੇ ਪਲੀ ਵੀ ਆ ਤੇ ਲੱਤਾਂ ਦਾ ਸਾਈਜ਼ ਇੱਕੋ ਜਿਹਾ ਵੀ ਨਹੀਂ ਹੈਗਾ, ਲੱਤਾਂ ਭਿੜਦੀਆਂ ਜਾਂਦੀਆਂ ਵੀ ਤੁਰਿਆ ਨਹੀਂ ਜਾਂਦਾ ਕਿ ਨਹੀਂ ਬਾਈ?
ਹਾਂ ਨਾ ਜੀ ਨਾ, ਬਿਲਕੁਲ।
ਬੋਦੀ ਵਾਦੀ ਚਮਕ ਚਮਕ ਮੈਂ ਕਹਿਣਾ ਬਾਈ ਜਮਾ।
ਆਰਡਰ ਕੁਆਲਿਟੀ ਚੈੱਕ ਕਰਾ ਦਿਓ, ਪੰਜ ਮਹੀਨੇ ਦੀ ਜਿਵੇਂ ਗੱਭਣ ਵੱਛੀ ਹੁੰਦੀ ਐਂ ਲੱਗਦੀ ਆ।
ਹੂੰ, ਬਾਈ ਦੇਖਣ ਨੂੰ ਤਾਂ ਗੱਭਣ ਵਾਲਾ ਕੰਮ ਆ।
ਜਾਂਦੀ ਨੇ ਟੀਕਾ ਲੈਣਾ, ਤਾਰਾਂ ਦੇਈ ਜਾਂਦੀ ਵੱਛੀ।
ਠੀਕ ਹੈ ਬਾਈ, ਲੈ ਚਲੋ ਬਾਈ ਕੁਲਵਿੰਦਰ।
ਹਾਂ
ਤੇ ਮੁੱਲ ਬਾਈ ਕੀ ਰਹੂ?
ਮੁੱਲ ਵੀਰੇ ਹੋਣਗੇ ਫੋਨ ਤੇ, ਹੋਣਗੇ ਜਾਇਜ਼ ਜੀ।
ਹੂੰ, ਬਸ ਐ ਵੀ ਜਿਹੜਾ ਫੋਨ ਲਾਊ ਲੈ ਜਾਊ।
ਹਾਂਜੀ ਹਾਂ ਲੈ ਜੂਗਾ।
ਠੀਕ ਹੈ ਬਾਈ, ਜਿਹੜਾ ਬਾਈ ਕਹਿੰਦਾ ਫੋਨ ਲਾਊਗਾ ਬਾਈ ਉਹ ਲੈ ਕੇ ਜਾਊਗਾ।
ਜੇ ਇਹੋ ਜਿਹੀਆਂ ਬਰੀਡਾਂ ਵੀਰੇ, ਜਿਹੋ ਜਿਹੀਆਂ ਚੀਜ਼ਾਂ ਜਿਹੜੇ ਬੰਦੇ ਨੇ ਘਰੇ ਜਾਨਵਰ ਰੱਖਣਾ ਨਾ, ਫਾਰਮ ਤਿਆਰ ਕਰਨਾ, ਵੱਛੀਆਂ ਛੱਡਦਾ।
ਹੂੰ, ਸਹੀ ਗੱਲ ਆ ਬਾਈ। ਲੈ ਚਲੋ ਬਾਈ ਕੁਲਵਿੰਦਰ। ਬਾਈ ਮੈਂ ਕਹਿਣਾ ਜੇ ਗੱਲ ਕਰਾਂ ਮੈਂ ਟੀਕੇ ਲੈਣ ਦੀ, ਮੈਨੂੰ ਲੱਗਦਾ ਵੀ ਸਾਰੀਆਂ ਕਾਬਲ ਹੀ ਆ ਵੈਸੇ ਹਨਾ।
ਕਾਬਲੀ ਆ ਜੀ, ਕਾਬਲੀ।
ਹੂੰ, ਤੇ ਅੱਗੇ ਇਧਰੋਂ ਦੋ ਨੰਬਰ ਬੱਚਾ।
ਫੁੱਲ ਵੱਡੀ ਹਾਈਟ ਦੇ ਵਿੱਚ ਆ ਸਾਰੀਆਂ ਵੱਛੀਆਂ ਇਹ।
ਹੂੰ, ਫੁੱਲ ਕੱਦ ਬਾਈ, ਫੁੱਲ ਵਜਣ, ਜਾਣ ਸਾਰ ਟੀਕਾ ਲੈ ਲੈਣਗੀਆਂ।
ਹਾਂਜੀ ਦੇਖੋ
ਬਾਕੀ ਗਰਮੀ ਆ ਜਿਹੜੀ ਹੁਣ ਮੂਹਰੇ ਖਤਮ ਹੋ ਜਾਣੀ ਆ।
ਪੂਰੀਆਂ ਸਮੀਆਂ ਭਲੀਆਂ ਵੱਛੀਆਂ ਹੈਗੀਆਂ।
ਲੈ ਇਹਦਾ ਦੇਖੋ ਬਾਈ ਕੱਦ ਕਾਠ ਤੇ ਲੈਗ ਸਕੋਰ ਵਗੈਰਾ ਚੈੱਕ ਕਰੋ, ਪੱਧਰ ਪੁੱਧਰ ਚੈੱਕ ਕਰੋ, ਸਾਈਨਿੰਗ ਚਮਕ।
ਦੇਖੋ ਹਾਂ
ਮੈਂ ਕਹਿਣਾ ਯਾਰ ਬਾਈ ਜੀ ਅੱਜ ਗੱਲ ਕਰੀਏ ਕੋਈ ਘਾਟ ਨਹੀਂ।
ਬਿਲਕੁਲ ਜੀ, ਕੋਈ ਘਾਟ ਨਹੀਂ ਕਿਸੇ ਪਾਸੇ।
ਹੂੰ, ਲੈ ਚੈੱਕ ਕਰੋ ਬਾਈ ਝੋਲੀ, ਥਣ ਇੱਕ ਨੰਬਰ, ਚਾਰ ਥਣ, ਫੇਸ ਦੇਖੋ, ਦੰਦ ਵੀ ਦਿਖਾਣੇ ਬਾਈ।
ਲਓ ਜੀ ਦੰਦ ਆਪਾਂ ਦੰਦ ਦਿਖਾ ਦਈਏ। ਲਓ ਜੀ ਦੇਖੋ ਜਮਾ ਕੱਚੀ ਖੀਰ।
ਲੈ ਬਾਈ ਜਮਾ ਮੈਂ ਕਹਿਣਾ ਮੋਤੀਆਂ ਵਰਗੇ ਦੰਦ ਪਏ ਕੱਚੇ ਕੱਚੇ ਹਨਾ।
ਹਾਂਜੀ ਹਾਂਜੀ ਬਿਲਕੁਲ।
ਤੇ ਬਾਕੀ ਫੇਸ ਚੈੱਕ ਕਰੋ ਬਾਈ ਬੱਚੇ ਦਾ। ਬਾਈ ਕੁਲਵਿੰਦਰ ਪ੍ਰਿੰਟ ਨਹੀਂ ਮਿਲਦਾ ਹਨਾ ਇਹ ਜਿਹਾ।
ਪ੍ਰਿੰਟ ਪੂਰੇ ਛਾਂਟਵੇਂ ਪ੍ਰਿੰਟ ਆ ਤੇ ਛਾਂਟਵੇਂ ਸਰੀਰ ਦੀਆਂ ਵੱਛੀਆਂ, ਪੂਰੇ ਫੁੱਲ ਕੱਦ ਵਾਲੀਆਂ।
ਹੂੰ, ਸਾਂਢ ਸਰੀਰ ਦੀਆਂ ਜਮਾ ਪੱਧਰ ਸਰੀਰ ਦੀਆਂ ਆ ਗਈਆਂ ਬਾਈ।
ਹਾਂਜੀ ਹਾਂ
ਤੇ ਬਾਕੀ ਹੋਰ ਗੱਲ ਆ, ਜਦੋਂ ਵੀ ਤੁਸੀਂ ਫੁੱਲ ਵੀਡੀਓ ਦੇਖੋਗੇ ਜਾਂ ਕੋਲੇ ਆ ਕੇ ਵੀ ਦੇਖੋਗੇ ਤੁਹਾਨੂੰ ਚਮਕ ਲਹਿਦੀ ਦਿਸੂ।
ਦੇਖੋ ਮੇਰੇ ਮੋਢੇ ਦੇ ਬਰਾਬਰ ਆਉਂਦੀ ਵੱਛੀ।
ਹੂੰ, ਇਹ ਤੁਸੀਂ ਐ ਨਾ ਮੰਨਿਓ ਵੀ ਵੱਛੀਆਂ ਛੋਟੀਆਂ, ਕਿਉਂਕਿ ਬਾਈ ਦਾ ਕੱਦ ਹੀ ਨਜਾਇਜ਼ ਵੱਡਾ ਕਿ ਨਹੀਂ ਬਾਈ?
ਹਾਂ ਹਾਂਜੀ ਹਾਂ ਕੱਦ ਵੱਧ ਬਾਕੀ ਆਉ ਆ ਬਾਈ, ਹਜੇ ਤਾਂ ਕੱਦ ਇਹਨਾਂ ਨੇ ਬਹੁਤ ਕੱਢਣੇ ਆ ਵੱਛੀਆਂ ਹਜੇ ਤਾਂ ਸਮਝ ਲਓ।
ਹੂੰ, ਕਿਉਂਕਿ ਦੰਦਾਂ ਤੋਂ ਖੀਰੀਆਂ ਬਾਈ, ਮੈਨੂੰ ਲੱਗਦਾ ਬਾਈ ਕੁਲਵਿੰਦਰ ਘੱਟੋ ਘੱਟ ਪੰਜ ਸਾਢੇ ਪੰਜ ਛੇ ਫੁੱਟ ਛੇ ਫੁੱਟ ਤੇ ਜਾ ਕੇ ਖੜਨਗੇ।
ਹਾਂ ਕੱਚੀਆਂ ਖੀਰੀਆਂ ਆਰਾਮ ਨਾਲ ਸਾਢੇ ਪੰਜ ਫੁੱਟ ਕਿਤੇ ਨਹੀਂ ਗਿਆ, ਉਦੋਂ ਵੱਧ ਹੀ ਕੱਢਣੀਆਂ ਬਾਈ।
ਹੂੰ, ਸਹੀ ਗੱਲ, ਕਿਆ ਬਾਤ ਆ।
ਹਾਂ
ਲੈ ਚਲੋ ਬਾਈ ਕੁਲਵਿੰਦਰ ਇਹਨੂੰ ਵੀ। ਬਾਕੀ ਮੁੱਲ ਬਾਈ ਦੇ ਬਾਈ ਜਿਹੜੇ ਹੁੰਦੇ ਅੱਗੇ ਵੀ ਲੈਣ ਦੇਣ ਹੁੰਦੇ ਆ, ਤੇ ਮੁੱਲ ਬਾਈ ਦੇ ਅੱਜ ਵੀ ਲੈਣ ਦੇਣ ਹੀ ਹੋਣਗੇ ਸਾਰੇ। ਤੇ ਬਾਈ ਕਹਿੰਦਾ ਬਸ ਹੋਣਗੇ ਫੋਨ ਤੇ, ਕਿਉਂਕਿ ਕਈ ਵਾਰ ਨਾ ਵੀਰ ਖਰੀਦਣਾ ਲੈ ਕੇ ਹਨਾ ਬਾਈ, ਇੱਥੋਂ ਖਰੀਦ ਕੇ ਵੇਚਦਾ ਹੁੰਦਾ ਕਈ ਵਾਰ ਬੰਦਾ।
ਹਾਂਜੀ ਹਾਂਜੀ ਤਾਂ ਕਰਕੇ ਬਾਈ ਜੀ ਕਿਸੇ ਵੀ ਬੰਦੇ ਨੇ ਵੱਛੀਆਂ ਲਿਆਉਣੀਆਂ ਹੈਗਾ ਬਰੀਡਿੰਗ ਪਰਪਸ ਦੇ ਲਈ, ਫੁੱਲ ਬਰੀਡ ਆ, ਠੀਕ ਆ, ਫੁੱਲ ਕੁਆਲਿਟੀ ਦੇ ਵਿੱਚ ਵੱਛੀਆਂ।
ਹੂੰ, ਸਹੀ ਗੱਲ ਆ।
ਮਦਰ ਮਿਲਕ ਵੀ ਬਹੁਤ ਜ਼ਿਆਦਾ ਚੰਗੇ ਆ। ਹੁਣ ਆਪਾਂ ਕਹਿਣ ਨੂੰ ਤਾਂ ਚਾਹੇ ਆਪਾਂ ਪੰਜਾਹ ਲੀਟਰ ਮਦਰ ਮਿਲਕ ਕਹਿ ਦਈਏ, ਪਰ ਝੋਲੀਆਂ ਆਪ ਦੱਸਦੇ, ਵੱਛੀਆਂ ਆਪ ਦੱਸਦੀਆਂ।
ਹੂੰ, ਸਹੀ ਗੱਲ ਆ ਬਾਈ। ਬਾਕੀ ਜਦੋਂ ਸੇਵਾ ਹੋਈ ਹੋਈ ਤਾਂ ਮੂਹਰੇ ਦੱਸਣੀ ਆ।
ਹਾਂਜੀ ਹਾਂ
ਤੇ ਅੱਗੇ ਬਾਈ ਤਿੰਨ ਨੰਬਰ ਬੱਚਾ ਇਹ ਆ ਗਿਆ, ਕਾਲਾ ਤੇ ਡੱਬਾ ਆ ਗਿਆ ਹਨਾ।
ਹਾਂਜੀ ਕਾਲੀ ਡੱਬੀ ਆ ਤੇ ਆਪ ਥਣ ਦਿਖਾ ਦਿਓ, ਗੁਲਾਬੀ ਥਣ, ਬਹੁਤ ਸੋਹਣੀ ਝੋਲੀ ਆ ਵੱਛੀ ਦੇਖੋ।
ਹੂੰ, ਖਾਣਾ ਬੱਚੇ, ਕਿਆ ਬਾਤ ਆ ਬਾਈ।
ਸਹੀ ਗੱਲ ਆ, ਚਾਰ ਹੀ ਥਣ ਹਨਾ।
ਹਾਂਜੀ ਹਾਂ, ਚਾਰ ਹੀ ਥਣ ਮਿਲਣਗੇ, ਕਿਸੇ ਫੋਟ ਛਾਂਗ ਰਹੇ ਹੋ, ਜਿਹਦੇ ਫੋਟ ਹੋਊਗੀ ਦੱਸਾਂਗੇ।
ਹੂੰ, ਠੀਕ ਹੈ ਬਾਈ।
ਹਾਂਜੀ
ਜਿਹਦੇ ਬਾਈ ਕਹਿੰਦਾ ਹੋਊਗੀ ਫੋਟ ਬਾਈ ਦੱਸਾਂਗੇ ਜ਼ਰੂਰ, ਇਹ ਨਹੀਂ ਗੱਲ ਹੋਊਗੀ ਜੇ ਹੋਊਗੀ ਵੀ ਆਪਾਂ ਦੱਸਦੇ ਨਹੀਂ ਕਿ ਨਹੀਂ ਬਾਈ।
ਹਾਂ, ਸਮੀ ਬਲੀ ਵੀ ਆ ਵੱਛੀ, ਦੇਖੋ ਲੋਕ ਲੋਕ ਕਰਦਾ।
ਕਿਆ ਬਾਤ ਆ, ਸਰੀਰ ਦੇਖੋ ਬਾਈ। ਅਸਲ ਵਿੱਚ ਨਾ ਵੀ ਆਪਾਂ ਕਹਿ ਦਈਏ ਚਮਕ ਜਿਹੜੀ ਲਿਸਕਾ ਨਾ ਵੱਛੀ ਤੇ ਦੱਸਦੀ ਆ ਕਿ ਨਹੀਂ ਬਾਈ।
ਹਾਂਜੀ ਹਾਂ, ਪੂਰੀ ਫੁੱਲ, ਕਿਉਂ ਪੂਰੀ ਫੁੱਲ ਸੰਭਾਈ ਤੇ ਵੱਛੀਆਂ ਇਹ ਪਲੀਆਂ ਹੋਈਆਂ, ਲੋਟ ਹੀ ਨਹੀਂ ਆਉਂਦੀਆਂ ਹੁਣ ਖੁੱਲੀਆਂ ਜਿਹੀਆਂ ਕਰਕੇ ਇੱਕ ਥਾਂ ਤੇ ਖੜਦੀਆਂ ਵੀ ਟੈਕ।
ਖੁਰਾਕ ਖਾਧੀ ਵੀ ਵੱਛੀ ਨੇ ਬੋਲਣਾ ਆਪਾਂ ਨੂੰ ਬੜਾ। ਹੂੰ, ਸਹੀ ਗੱਲ ਆ। ਮੈਂ ਕਹਿਣਾ ਬਾਈ ਕੁਲਵਿੰਦਰ, ਜੇ ਹੁਣ ਜਾਣ ਸਾਰ ਕੋਈ ਬੰਦਾ ਸਾਡੇ ਜੇ ਖੁੱਲ ਗਿਆ ਤੇ ਨਹੀਂ
ਹਾਂਜੀ ਹਾਂ, ਕਿਉਂ ਆਉਂਦੇ ਸਾਲ ਨੂੰ ਬਾਈ ਜੀ ਇਹ ਸੂ ਪੈਣੀਆਂ ਵੱਛੀਆਂ।
ਸੂ ਪੈਣੇ ਆ। ਸਹੀ ਗੱਲ ਆ।
ਹਾਂ,
ਨਾਲੇ ਗੱਲ ਹੋਰ ਆ, ਇਕੱਠੀਆਂ ਟੀਕਾ ਲੈਣ ਜਿਹਦੇ ਕਾਬਲ ਆ, ਇਕੱਠੀਆਂ ਹੀ ਸੂਣਗੇ।
ਇਕੱਠੀਆਂ ਇਕੱਠੀਆਂ ਜੀ, ਇਕੱਠੀਆਂ। ਹਾਂਜੀ ਹਾਂ,
ਤੇ ਕੁਲਵਿੰਦਰ ਬਾਈ ਜੇ ਗੱਲ ਕਰੀਏ ਮੁੱਲ ਵੀ ਕਿੱਥੇ ਕੁ ਤੱਕ ਅੰਦਾਜ਼ਾ ਜਾਂ ਹੋਣਗੇ ਫਿਰ?
ਮੁੱਲ ਬਾਈ ਜੀ ਆਪਣੇ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਆ।
ਠੀਕ ਆ, ਠੀਕ ਆ,
ਠੀਕ ਆ ਜੀ, ਤੇ ਆਪਣਾ ਕੋਈ ਤੀਹ ਨਹੀਂ ਮੰਗਣਾ, ਕੋਈ ਪੈਂਤੀ ਨਹੀਂ ਮੰਗਣਾ।
ਠੀਕ ਹੈ ਬਾਈ।
ਹਾਂਜੀ ਬਿਲਕੁਲ ਜੀ।
ਇਹ ਤੋਂ ਥੱਲੇ ਥੱਲੇ ਹੀ ਮੁੱਲ ਹੋ ਜਾਣੇ। ਠੀਕ ਹੈ ਬਾਈ, ਇਹਨੂੰ ਵੀ ਲੈ ਚਲੋ ਬਾਈ ਕੁਲਵਿੰਦਰ। ਚਾਰ ਥਣ ਬਾਈ, ਕੋਈ ਤੁਹਾਨੂੰ ਫੋੜ ਸਾਂਗ ਨਹੀਂ ਮਿਲਣੀ। ਇਹ ਨਹੀਂ ਹੋਊਗਾ ਵੀ ਤੁਸੀਂ ਆਓਗੇ ਤੁਹਾਨੂੰ ਫੋੜ ਸਾਂਗ ਮਿਲੂਗੀ। ਮਤਲਬ ਜਿਹੜਾ ਵੀ ਬੰਦਾ ਆਊਗਾ ਉਹ ਖੁਸ਼ ਹੋ ਕੇ ਹੀ ਜਾਊਗਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਹੂੰ, ਅੱਗੇ ਚਾਰ ਨੰਬਰ ਇਧਰੋਂ।
ਬਾਕੀ ਬਾਈ ਗੱਲ ਪਤਾ ਕੀ ਆ, ਹੁਣ ਦੇਖੋ ਜੇ ਐਡੀ ਵੱਛੀ ਆਪਾਂ ਤਿਆਰ ਕਰਨੀ ਹੈਗੀ ਆ ਤਾਂ ਬਾਹਲਾ ਨਹੀਂ ਦਾ ਪੰਜਾਹ ਸੱਠ ਹਜ਼ਾਰ ਰੁਪਈਆ ਤਾਂ ਕਿਤੇ ਨਹੀਂ ਗਿਆ, ਨੋਰਮਲ ਖਾ ਕੇ ਹੋਊਗੀ।
ਸਹੀ ਗੱਲ ਆ ਬਾਈ। ਤੇ ਜਦੋਂ ਉਹ ਵੇਚਣੀ ਆ ਬਾਈ, ਜਦੋਂ ਕੁਲਵਿੰਦਰ ਉਹ ਵੇਚਣੀ ਆ ਤਾਂ ਉਹੀ ਕੁਛ ਉਹਨੇ ਫੇਰ ਵੇਚ ਜਾਣਾ।
ਹੁਣ ਇਹ ਕੱਚੇ ਦੰਦਾਂ 'ਚ ਆ ਵੱਛੀਆਂ ਬਾਈ ਜੀ, ਕਿੱਡੇ ਕਿੱਡੇ ਕੱਦ ਕੱਢ ਰਹੇ ਆ। ਆਪਾਂ ਨਹੀਂ ਕਹਿੰਦੇ, ਕਰਨਾ ਪ੍ਰਮਾਤਮਾ ਨੇ ਜੋ ਵੀ ਆ।
ਹੂੰ,
ਜਿੱਦੇ ਵੱਛੀਆਂ ਤਿਆਰ ਹੋਈਆਂ, ਡੇਢ ਡੇਢ ਦੋ ਦੋ ਲੱਖ ਦੀ ਵੱਛੀ ਤਿਆਰ ਹੋਣੀ ਹੈ।
ਸਹੀ ਗੱਲ ਆ, ਕਿਉਂਕਿ
ਠੀਕ ਆ, ਬੰਦਾ ਸੇਵਾ ਵਾਲਾ ਹੋਵੇ, ਦੁੱਧ ਤੀਹ ਲੀਟਰ ਪਲੂਣ ਨੇ ਦੇਣਾ ਹਰੇਕ ਵੱਛੀ ਨੇ।
ਠੀਕ ਆ। ਤੇ ਅੱਗੇ ਬਾਈ ਕੁਲਵਿੰਦਰ ਆ ਗਈ ਆ ਗਈ ਆਪਣਾ
ਚਾਰ ਨੰਬਰ ਜੀ,
ਚਾਰ ਨੰਬਰ ਬੱਚਾ ਹਨਾ।
ਚਮਕ ਦੇਖ ਲਓ, ਫੇਸ ਕੁਆਲਿਟੀ ਦੇਖ ਲਓ,
ਹੂੰ, ਸਹੀ ਗੱਲ ਆ ਬਾਈ। ਜਿਹੜਾ ਜਿਹੜਾ ਬਾਈ ਮੰਨ ਕੇ ਚੱਲੋ ਵੀ ਚੀਜ਼ ਹੁੰਦੀ ਆ ਨਾ ਐਚ ਐਫ ਚ, ਉਹ ਸਾਰੀਆਂ ਮੇਨ ਹੈਗੀਆਂ।
ਉਹ ਸਾਰੀਆਂ ਸਾਰੀਆਂ ਆਪਾਂ ਬਰੀਕੀਆਂ ਦੇਖ ਕੇ ਲਿਆਈ ਦੀਆਂ ਬਾਈ ਜੀ।
ਹੂੰ, ਸਹੀ ਗੱਲ ਆ,
ਹੁਣ ਲੈਗ ਸਕੋਰ ਦੇਖ ਲਓ, ਪਸਲੀਆਂ ਦਾ ਗੈਪ ਦੇਖ ਲਓ। ਠੀਕ ਆ ਜੀ, ਪਿੱਛੋਂ ਪੁੜੇ ਉੱਚੇ ਆ ਤੇ ਅਡਰ ਕੁਆਲਿਟੀ ਚੈੱਕ ਕਰਾ ਦਿਓ ਮਾੜੀ।
ਸਹੀ ਗੱਲ ਆ। ਲੈ ਕਰੋ ਚੈੱਕ ਬਾਈ ਝੋਲੀ।
ਲੈਂਦੀ ਆ ਨਾ ਭੁੱਖ
ਮੈਂ ਕਹਿਣਾ ਬਾਈ ਕਿਆ ਬਾਤ ਆ। ਅਸਲ ਵਿੱਚ ਨਾ ਬੱਚਿਆਂ ਦੀ ਬਰੀਡ ਦੇਖੋ,
ਬਾਈ ਜੀ, ਜਿੱਥੇ ਬੰਦੇ ਨੇ ਪੰਜ ਸਾਂਭਣੀਆਂ ਦੋ ਸਾਂਭ ਲਏ, ਸਿੱਧੀ ਜੀ ਗੱਲ ਆ, ਦੋ ਪੰਜਾਂ ਜਿੰਨਾ ਕੰਮ ਕਰ ਜਾਂਦੀਆਂ, ਪਰ ਹੋਵੇ ਕੁਆਲਿਟੀ ਚੀਜ਼ ਹੋ।
ਦੋ ਸਾਂਭ ਲਓ। ਸਹੀ ਗੱਲ ਆ ਹਨਾ। ਹੂੰ, ਅੱਜ ਜਿਵੇਂ ਤੂੰ ਗੱਲ ਕਰੀ ਆ ਪਸਲੀਆਂ ਦੇ ਗੈਪ ਦੀ, ਉਹ ਤਿੰਨ ਪਸਲੀਆਂ ਉਵੇਂ ਹੀ ਦੇ ਦੀਆਂ ਹਨਾ।
ਹਾਂਜੀ ਹਾਂ, ਉਹ ਮੈਂ ਦੀ ਇਹ ਕੁਆਲਿਟੀ ਹੈ, ਕਰੈਕਟਰ ਹੁੰਦੇ ਆ ਜੀ ਬਰੀਡ ਦੇ।
ਹੂੰ, ਸਹੀ ਗੱਲ ਆ। ਕਰੈਕਟਰ ਹਰ ਇੱਕ ਤੁਹਾਨੂੰ ਮਿਲ ਜਾਣਾ ਬੱਚੇ 'ਚ।
ਹਾਂ, ਆਹ ਬੋਦੀ ਦਿਖਾ ਦਿਓ।
ਲੈ ਕਰੋ ਚੈੱਕ, ਗੋਲ ਕੰਨ ਤੇ ਬੋਦੀ ਦਾ ਬਈ ਐ ਲਾ ਲਓ ਵੀ ਕਿੰਨੀ ਚੰਗੀ ਆ।
ਠੀਕ ਆ, ਫੇਸ ਕੁਆਲਿਟੀ ਗੋਲ ਕੰਨ ਆ ਜਮਾ। ਹਾਂਜੀ ਹਾਂਜੀ, ਹੁਣ ਚਮਕ ਦੇਖ ਲਓ, ਚਾਹੇ ਬੰਦਾ ਪੱਗ ਬੰਨ ਲਵੇ ਇਹਨਾਂ ਦੇ ਵਿੱਚ ਵੇਖ ਕੇ, ਇਹੋ ਜਿਹੀ ਚਮਕ ਵਾਲੀਆਂ ਬੱਚੇ।
ਹੂੰ,
ਹੁਣ ਜੇ ਬਰੀਡ ਆ ਤਾਂ ਹੀ ਚਮਕ ਆ, ਪਤਲੀ ਚਮੜੀ ਆ ਜਮਾ, ਦੇਖੋ ਕਾਗਜ਼ ਵਰਗੀ ਲੈ, ਬਿਲਕੁਲ ਲੈ।
ਸਹੀ ਗੱਲ ਆ ਬਾਈ। ਲੈ ਚੈੱਕ ਕਰੋ ਬਾਈ, ਕਿਆ ਬਾਤ ਆ।
ਹਾਂ
ਲੈ ਚਲੋ ਬਾਈ ਕੁਲਵਿੰਦਰ ਇਹਨੂੰ ਵੀ।
ਬਾਕੀ ਮੁੱਲ ਤਾਂ ਬਾਈ ਸਾਨੂੰ ਬਾਈ ਨੇ ਦੱਸ ਹੀ ਦਿੱਤੇ।
ਬਾਕੀ ਜਿਹੜਾ ਸੀਮਨ ਦੀ ਗੱਲ ਆ ਜਾਂਦੀ ਹੈ ਜੀ, ਸੀਮਨ ਆਪਾਂ ਨੂੰ ਕੋਈ ਡੀਐਨਏ ਰਿਪੋਰਟ ਨਹੀਂ ਇਹਨਾਂ ਦੀ ਮਿਲਦੀ, ਸਿੱਧੀ ਜੀ ਗੱਲ।
ਹੂੰ ਠੀਕ ਹੈ।
ਕਹਿਣ ਨੂੰ ਤਾਂ ਮੈਂ ਐਵੇਂ ਕਹਿ ਕੇ ਕੋਈ ਸੀਮਨ ਤੇ ਇਹਨਾਂ ਦਾ ਪੰਜ ਹਜ਼ਾਰ ਰੁਪਇਆ ਵਧਾ ਦਿਆਂ, ਉਹ ਕੰਮ ਆਪਾਂ ਨੂੰ ਆਪਾਂ ਤੋਂ ਨਹੀਂ ਹੁੰਦਾ।
ਠੀਕ ਹੈ ਬਾਈ।
ਹਾਂ, ਸੀਮਨ ਜੇ ਚੰਗੇ ਆ ਤਾਂ ਤਾਂ ਹੀ ਆ ਝੋਲੀਆਂ ਐਡੀਆਂ ਐਡੀਆਂ ਦਿਖਾਉਂਦੇ।
ਬਾਈ ਮੈਂ ਕਹਿਣਾ ਲੈ ਗੱਬਣਾ ਨਾਲ ਦੀਆਂ ਝੋਲੀਆਂ ਸਾਰਿਆਂ ਦੀਆਂ।
ਹਾਂ ਹਾਂਜੀ, ਜੇ
ਹੂੰ ਅੱਗੇ ਕੁਲਵਿੰਦਰ ਪੰਜ ਨੰਬਰ ਤੇ ਬਾਈ ਇਹ ਆ ਗਿਆ, ਕਿੰਨੀ ਕੁ ਉਮਰ ਦਾ ਬੱਚਾ ਬਾਈ?
ਇਹ ਬਾਈ ਜੀ ਹੈਗੇ ਆ ਸੱਤ ਮਹੀਨੇ ਉਮਰ ਆ ਬੱਚੀ ਦੀ।
ਤੇ ਪਹਿਲਾਂ ਤਾਂ ਉਰੇ ਨੂੰ ਲਿਆ ਕੇ ਮਾੜਾ ਜਿਹਾ ਫੇਸ ਹੀ ਦਿਖਾ ਦਈਏ ਇਹਦਾ।
ਫੇਸ ਦੇਖੋ, ਗੋਲ ਕੰਨ ਆ ਜਮਾ।
ਫੇਸ ਦੇਖੋ ਯਾਰ ਪਹਿਲਾਂ ਤਾਂ, ਬੜਾ ਕਮਾਲ ਦਾ ਮੂੰਹ ਆ ਗਿਆ ਹਨਾ।
ਹਾਂਜੀ ਹਾਂ
ਹੂੰ ਬਾਕੀ ਬਾਈ ਗੱਲ ਪਤਾ ਕੀ ਆ, ਇਹ ਜੇ ਹੁਣ ਮੰਨ ਕੇ ਚਲੋ ਬੱਚਾ ਲਿੱਸਾ ਹੈਗਾ, ਉਹਨੂੰ ਸਾਂਭੂ ਅਗਲਾ, ਫੇਰ ਵੀ ਉਹਨੂੰ ਕੋਈ ਨਾ ਕੋਈ ਸਮਾਨ ਤਾਂ ਪਾਊਗਾ ਹੀ ਨਾ।
ਬਾਈ ਜੀ, ਪਤਾ ਕੀ ਗੱਲ ਆ, ਹੁਣ ਚੜਾਈ ਦੇਖੋ ਉੱਪਰੋਂ, ਪੁੜਿਆਂ ਦੀ ਚੜਾਈ ਪੂਰੀ ਫੁੱਲ ਆ, ਤੇ ਆਰਡਰ ਜਿਹੜਾ ਥਣਾ ਦਾ ਗੈਪ ਦੇਖੋ ਤੁਸੀਂ, ਥਣਾ ਦਾ ਗੈਪ ਪੂਰਾ ਫੁੱਲ ਆ, ਦੇਖੋ ਗੁਲਾਬੀ ਥਣ।
ਹੂੰ ਸਹੀ ਗੱਲ ਆ। ਕਿਆ ਬਾਤ ਆ, ਲੈ ਥਣ ਚੈੱਕ ਕਰੋ ਬਾਈ, ਕਿਆ ਬਾਤ ਆ। ਇੱਕ ਨੰਬਰ ਝੋਲੀ ਆ ਗਈ, ਗੁਲਾਬੀ ਥਣ।
ਹਾਂਜੀ, ਇਹ ਕੰਪੈਕਟ ਆਰਡਰ ਇਹਨਾਂ ਨੇ ਕੱਢਣੇ ਆ, ਵੱਛੀਆਂ ਨੇ, ਵੱਡੀਆਂ ਹੋਈਆਂ ਨੇ।
ਗੱਲ ਕਰੀਏ ਤਾਂ ਫਿਕਸ ਰਹਿਣ ਵਾਲੇ ਆ ਕਿ ਨਹੀਂ?
ਹਾਂਜੀ ਹਾਂ, ਫਿਕਸ ਹਵਾਨਾ।
ਹੂੰ ਸਹੀ ਗੱਲ ਆ। ਜੇ ਆਪਾਂ ਮੇਨ ਗੱਲ ਆ ਬਾਈ, ਮੇਨ ਗੱਲ ਹੁੰਦੀ ਆ ਫਿਕਸ ਹਵਾਨੇ ਦੀ, ਹਵਾਨੇ ਇਹਨਾਂ ਨੇ ਕੱਢਣੇ ਆ ਫਿਕਸ ਹੀ ਸਾਰੇ।
ਹਾਂਜੀ,
ਤੇ ਲੈ ਚਲੋ ਬਾਈ ਇਹਨੂੰ ਵੀ। ਬਾਕੀ ਕੰਨ ਦੇਖੋ ਬਾਈ, ਗੋਲ ਕੰਨ।
ਕੰਨ ਗੋਲ ਆ ਜਮਾ, ਛੋਟਾ ਕੰਨ ਆ, ਬਿਲਕੁਲ ਪਾਨ ਦੇ ਪੱਤੇ ਵਰਗਾ।
ਹੂੰ ਜਮੇ ਨਿੱਕਾ ਜਿਹਾ ਪਾਨ ਦੇ ਪੱਤੇ ਵਰਗਾ ਕੰਨ ਆ ਬਾਈ।
ਕਿਉਂ ਬਾਈ ਜੀ, ਸਾਰੇ ਆਪਾਂ ਸਾਰੇ ਕਰੈਕਟਰ ਦੇਖ ਕੇ ਜਾਨਵਰ ਲਿਆਈਦਾ, ਆਪਣੇ ਤੋਂ ਫਾਰਮ ਵਾਲੇ ਵੀਰ ਜੁੜੇ ਹੋਏ ਆ, ਠੀਕ ਆ, ਆਪਾਂ ਗਲਤ ਕੰਮ ਨਹੀਂ ਕਰੀਦਾ, ਜਿਹੜੀ ਚੀਜ਼ ਆ ਉਹੀ ਹੋਊਗੀ।
ਹੂੰ ਠੀਕ ਹੈ, ਠੀਕ ਹੈ ਬਾਈ। ਮੰਨ ਕੇ ਚੱਲੋ ਇੱਕ ਬੱਸੀ ਦਾ ਜਿਵੇਂ ਬਾਈ ਨੇ ਦੱਸਿਆ ਤਾਰਾਂ ਕਰੀ ਜਾਂਦੀ ਆ ਕਿ ਨਹੀਂ ਬਾਈ?
ਹਾਂਜੀ,
ਜਾ ਕੇ ਭਾਵੇਂ ਸਿੱਧਾ ਟੀਕਾ ਭਰਾ ਲਿਓ। ਤੇ ਇੱਕ ਬਾਈ ਤੁਹਾਨੂੰ ਲਾਸਟ ਤੇ ਬੱਚਾ ਦਿਖਾਉਣਾ ਜਿਹੜਾ ਛੇ ਨੰਬਰ ਬੱਚਾ ਆ ਗਿਆ।
ਬੋਦੀ ਚੈੱਕ ਕਰਾ ਦਿਓ ਜੀ ਬੱਚੀ ਦੀ।
ਮੈਂ ਕਹਿਣਾ ਬਣੀ ਖੜੀ ਆ ਤਾਂ ਹਾਂ ਨਾ, ਕਿੰਨੀ ਚੰਗੀ ਆ ਯਾਰ, ਕਿਆ ਬਾਤ ਆ।
ਹਾਂਜੀ ਹਾਂ
ਚਮਕ ਵਾਲੇ ਬੱਚੇ ਆ ਬਾਈ ਜੇ ਗੱਲ ਕਰੀਏ ਸਾਰੀ ਹਨਾ, ਬਾਕੀ ਪਸੰਦ ਆ ਵੱਖਰੋ ਵੱਖਰੀ।
ਯਾਰ, ਕੋਈ ਕੋਈ ਵੀ ਬੱਚੀ ਲਿੱਸੀ ਨੀ ਗੀ, ਸਾਰੀਆਂ ਪਲੀਆਂ ਸਮੀਆਂ ਮੈਂ ਬੱਚੀਆਂ ਬਾਈ ਜੀ।
ਹੂੰ ਬਾਕੀ ਲੈ ਚੈੱਕ ਕਰਵਾਵਾਂਗੇ ਬਾਈ ਇਹਦੀ ਬਾਹਰ ਜਾ ਕੇ ਝੋਲੀ ਝਾਲੀ ਕਰਮ ਵਾਲੀ ਦੀ।
ਦੇਖੋ
ਤੇ ਚਮਕ ਦੇਖੋ ਯਾਰ, ਕਈ ਬੰਦੇ ਕਹਿੰਦੇ ਆ ਵੀ ਕਾਲੇ ਰੰਗ ਦੇ ਸ਼ੌਕੀਨ ਹੁੰਦੇ ਆ ਕਿ ਨਹੀਂ, ਅਗਲਾ ਕਹਿੰਦਾ ਮੈਂ ਕਾਲਾ ਹੀ ਰੱਖਣਾ ਬੱਚਾ।
ਬਿਲਕੁਲ ਰਾਜੀ ਰੂਜੀ ਪੂਰੀਆਂ ਫੁੱਲ ਬੱਚੀਆਂ ਹੈਗੀਆਂ।
ਕਿਆ ਬਾਤ ਆ।
ਦੇਖੋ
ਪਹਿਲੀ ਗੱਲ ਯਾਰ ਕਰੀਏ ਬਾ ਮਾੜੇ ਬੰਦੇ ਦਾ ਬਸ ਦੀ ਗੱਲ ਹੈ ਨਹੀਂ ਫੜਨੀ ਹਨਾ।
ਇਹਦਾ ਮੈਨੂੰ ਹੀ ਧੂਈ ਫਿਰਦੀਆਂ ਹੈਗੀਆਂ, ਹੁਣ ਜੇ ਕੋਈ ਖਾਧਾ ਪੀਤਾ ਤਾਂ ਫੇਰ ਹੀ, ਕਿਉਂ ਖੁੱਲੀਆਂ ਆਈਆਂ ਕਰਕੇ ਬਾਈ ਜੀ, ਇਹਨਾਂ ਤੋਂ ਹੁਣ ਖੜਿਆ ਵੀ ਨਹੀਂ ਜਾਂਦਾ, ਕੀ ਕਰਨ ਜਾਨਵਰ।
ਸਹੀ ਗੱਲ ਆ ਬਾਈ। ਹੂੰ
ਹੁਣ ਜੋ ਰੱਸਾ ਪਾ ਲੈਂਦੇ ਆਪਾਂ ਤੇ ਫਿਰ ਉਹ ਫਾਰਮ ਚੋਂ ਆਈਆਂ ਖੁੱਲੀਆਂ, ਤੇ ਹੁਣ ਇਹਨਾਂ ਤੋਂ ਫਿਰ ਅਲਕਤ ਜੀ ਆਉਂਦੀ ਆ।
ਸਹੀ ਗੱਲ ਆ ਬਾਈ।
ਹਾਂ
ਤੇ ਬਾਈ ਕੁਲਵਿੰਦਰ ਜੇ ਗੱਲ ਕਰੀਏ ਕੋਈ ਤਿੰਨ ਵੀ ਲੈਂਦਾ ਤਾਂ ਵੀ ਹੋ ਜੂ ਮਾਨਦਾਨ ਵਧੀਆ।
ਹਾਂਜੀ, ਤਿੰਨ ਬੱਚੀਆਂ ਜੇ ਕੋਈ ਲੈਂਦਾ ਮੇਰਾ ਵੀਰ ਭਰਾ, ਰੇਟ ਰੇਟ ਪਾਸੋਂ ਪਤਾ ਕਰਕੇ ਫੇਰ ਹੀ ਆਵੇ ਆਪਣੇ ਕੋਲੇ ਯਾਰ, ਠੀਕ ਆ ਨਾ?
ਹੂੰ ਠੀਕ ਹੈ ਬਾਈ।
ਰੇਟ ਦੀ ਨਾ ਕੋਈ ਚਿੰਤਾ ਕਰੇ, ਬਰੀਡ ਦੀ ਨਾ ਕੋਈ ਚਿੰਤਾ ਕਰੇ, ਸੰਭਾਈ ਅਗਲੇ ਦੀ।
ਨਾ ਤਾਂ ਬਾਈ ਤੁਹਾਨੂੰ ਪੇਟਲ ਮਿਲਣਗੀਆਂ, ਸਰੀਰ ਹੋਣਗੇ ਜਮਾਂ ਫਿੱਟ।
ਹਾਂਜੀ ਹਾਂ, ਜਮਾ ਫਿੱਟ ਫਿੱਟ ਸਰੀਰ ਹੋਊਗਾ, ਕੋਈ ਢਿੱਡ ਲਮਕਿਆ ਨਹੀਂ ਹੋਊਗਾ, ਜਮਾ ਬੋਡੀ ਸਟਰਕਚਰ ਪੂਰਾ ਓਕੇ ਦੀ ਰਿਪੋਰਟ ਹੋਊਗਾ।
ਸਹੀ ਗੱਲ ਆ ਬਾਈ। ਲੈ ਆਪਾਂ ਚੈੱਕ ਕਰਾਈਏ ਥਣ ਥੋੜਾ ਜਿਹਾ ਨਾ, ਗੱਲ ਕੀ ਆ ਬਾਈ ਕਹਿੰਦਾ ਖੁੱਲੀ ਆਈ ਕਰਕੇ ਥੋੜਾ ਜਿਹਾ ਕਰਦੀ ਹੈਗੀ, ਹੋਰ ਕੋਈ ਦਿੱਕਤ ਨਹੀਂ ਕਰਮ ਵਾਲੀ ਨੂੰ।
ਇੱਕ ਮਿੰਟ, ਥੋੜੀ ਡਰਦੀ ਆ,
ਲੈ ਆਪਾਂ ਦਿਖਾ ਦਿੰਦੇ ਆ ਬਾਈ।
ਦਿਖਾ
ਕਿਆ ਬਾਤ ਆ, ਪੂਰਾ ਚੰਗੇ ਥਣ ਆ ਗਿਆ ਨਾ।
ਹਾਂਜੀ ਹਾਂਜੀ।
ਲੈ ਚੱਲੋ ਬਾਈ ਕੁਲਵਿੰਦਰ। ਤੇ ਕਿਰਾਇਆ ਬਾਈ ਨੇ ਬਾਈ ਦੱਸ ਹੀ ਦਿੱਤਾ ਹਨਾ ਸਾਰੇ ਪੰਜਾਬ ਦਾ।
ਇਹ ਆਉਂ ਆ ਬਾਈ ਜੀ, ਇਹਨਾਂ ਦੇ ਬੱਚੀਆਂ ਦੇ ਬਾਹਲੀ ਮਿਹਨਤ ਨਹੀਂ ਭਾਲਣੀ। ਇਹ ਆਉਂ ਨਹੀਂ ਕਿ ਵੀ ਛੋਟੇ ਬੱਚੇ ਆ ਵੀ ਬਾਹਲਾ ਟਾਈਮ ਸਾਂਭਣੇ ਪੈਣਗੇ।
ਹੂੰ
ਜਾਂਦੀਆਂ ਟੀਕਾ ਲੈਂਦੇ ਆ, ਕੋਈ ਮਹੀਨਾ ਸਾਂਭ ਕੇ, ਕੋਈ ਦੋ ਮਹੀਨੇ ਸਾਂਭ ਕੇ, ਵੱਧ ਤੋਂ ਵੱਧ ਬਸ।
ਸਹੀ ਗੱਲ ਆ ਬਾਈ ਹਨਾ,
ਹੁਣ ਜਿਵੇਂ ਆਹ ਵੱਛੀ ਆ, ਤਾਰਾਂ ਦੇਈ ਜਾਂਦੀ ਆ, ਜਾਂਦੀ ਨਹੀਂ ਟੀਕਾ ਲੈਣ।
ਸਹੀ ਗੱਲ ਆ ਬਾਈ। ਤੇ ਬੱਚਾ ਬਾਈ ਹਰ ਇੱਕ ਵੱਧ ਚੜ ਕੇ ਇੱਕ ਦੂਜੇ ਤੋਂ। ਤੇ ਜੇ ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਵੀ ਛੇਆਂ ਚੋਂ ਕੋਈ ਵੀ ਬੱਚਾ ਪਸੰਦ ਆਵੇ ਨਾ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਬਾਈ।
ਹਾਂਜੀ।
ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ।